ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ? ਉਮੀਦ ਆ ਠੀਕ ਹੀ ਹੋਵੋਗੇ। ਮੈਥੋਂ ਹੁਣ 2-3 ਦਿਨ ਹੋ ਗਏ ਕੋਈ ਵੀਡੀਓ ਨਹੀਂ ਹੋਈ ਤੇ ਨਾ ਹੀ ਮੈਥੋਂ ਲਾਈਵ ਹੋਇਆ। ਅਸੀਂ ਗਏ ਸੀ, ਡੇ ਟ੍ਰਿਪ ਸੀਗਾ ਕਾਫੀ ਲੌਂਗ, ਤੇ ਉਹਦੇ ਵਿੱਚ ਫਿਰ ਤੁਹਾਨੂੰ ਪਤਾ ਹੀ ਆ, ਚਾਹੇ ਲੌਂਗ ਹੋਵੇ ਚਾਹੇ ਛੋਟਾ ਹੋਵੇ, ਥਕੇਵਾਂ ਜਿਹਾ ਹੋ ਜਾਂਦਾ ਵਾ। ਤਾਂ ਹੁਣ ਮੈਂ ਕਿਹਾ ਇੱਕ ਵੈਦਰ ਵੀ ਚੇਂਜ ਹੋ ਰਿਹਾ ਵਾ, ਤੇ ਫਿਰ ਮੈਂ ਨਾਲੇ ਦੋ ਕੰਮ, ਇੱਕ ਪੰਥ ਦੋ ਕਾਜ ਹੈ ਨਾ, ਨਾਲੇ ਮੈਂ ਵੀਡੀਓ ਬਣਾਈ ਜਾਂਦੀ ਹਾਂ ਤੇ ਨਾਲ ਹੀ ਮੈਂ ਹੁਣ ਆਪਦੇ ਨਾ ਨੈਕ ਤੇ ਸ਼ੋਲਡਰਸ ਉਹਨਾਂ ਨੂੰ ਗਰਮ ਕਰੀ ਜਾਂਦੀ ਹਾਂ। ਇਹ ਬਲੈਂਕਟ ਬਹੁਤ ਗਰਮ ਆ, ਬਹੁਤ ਵਧੀਆ ਹੀਟ ਅਪ ਹੁੰਦਾ ਵਾ ਤੇ ਬਹੁਤ ਵਧੀਆ ਵਾ, ਬਹੁਤ ਬੈਨੀਫਿਟ ਆ, ਗੁੱਡ। ਤੇ ਗੱਲ ਕਰਨੀ ਸੀ ਮੈਂ ਅੱਜ ਵੀ ਜਿਸ ਤਰ੍ਹਾਂ ਮਾਪੇ ਆ, ਆਪਾਂ ਧਨ ਤਾਂ ਜੋੜਦੇ ਹਾਂ ਨਾ, ਧਨ ਵੀ ਜੋੜ ਲੈਂਦੇ ਹਾਂ ਚੰਗੀ ਤਰ੍ਹਾਂ। ਸਾਨੂੰ ਵਧੀਆ ਸੁਸਾਇਟੀ ਵਿੱਚ ਬੈਠੋ, ਉੱਠੋ, ਵਧੀਆ ਗੱਲ ਕਰੋ। ਤੇ ਵੀ ਜੇ ਆਪਾਂ ਧਨ ਕਮਾਉਂਦੇ ਹਾਂ, ਇੱਜ਼ਤ ਵੀ ਸਾਨੂੰ ਕਮਾਉਣੀ ਪੈਂਦੀ ਆ। ਇਹ ਨਹੀਂ ਹੈਗਾ ਵੀ ਅਸੀਂ ਕਿਸੇ ਬੈਂਕ 'ਚ ਕੱਢੀਏ ਤੇ ਰੱਖ ਚੱਕ ਲਈਏ ਤੇ ਉਹ ਫੜ ਕੇ ਦੇ ਦਈਏ, ਹੈ ਨਾ। ਇੱਜ਼ਤ ਕਮਾਉਣੀ ਵੀ ਜ਼ਿਆਦਾ ਹਾਰਡ ਵਰਕ ਆ। ਤੁਸੀਂ ਹਰ ਟਾਈਮ 'ਤੇ ਗੱਲ ਨੂੰ ਸੋਚੋ ਵੀ ਅਸੀਂ ਕਿਸੇ ਦੇ ਨਾਲ ਕਿਸ ਤਰੀਕੇ ਨਾਲ ਬੋਲਣਾ, ਕਿਸੇ ਤਰੀਕੇ ਨਾਲ ਗੱਲ ਕਰਨੀ ਆ, ਕਿਸੇ ਦੀ ਕਿੰਨੀ ਰਿਸਪੈਕਟ ਕਰਨੀ ਆ, ਕਿ ਅਸੀਂ ਬੰਦੇ ਦੇ ਮਨ ਨੂੰ ਛੂਹ ਜਾਈਏ, ਦਿਲ ਨੂੰ ਛੂਹ ਜਾਈਏ, ਕਿ ਉਹ ਸਾਨੂੰ ਦਿਲੋਂ ਪਿਆਰ ਕਰੇ, ਅਸੀਂ ਅਗਲੇ ਨੂੰ ਦਿਲੋਂ ਪਿਆਰ ਕਰੀਏ, ਹੈ ਨਾ। ਪਰ ਅੱਜ ਕੱਲ੍ਹ ਕੀ ਆ ਦੁਨੀਆ ਦੇ ਵਿੱਚ, ਉਹ ਐਂ ਹੀ ਲੱਗਦਾ ਹੁੰਦਾ ਵੀ ਪਿਆਰ ਹੀ ਕਰਦੇ ਆ, ਉਹ ਤੁਹਾਡੀਆਂ ਗੱਲਾਂ ਸੁਣੀ ਜਾਂਦੇ ਆ, ਪਰ ਉਹਦਾ ਪਿੱਛੋਂ ਉਹਦੀ ਕੋਈ ਹੋਰ ਹੀ ਖਿਚੜੀ ਜਿਹੀ ਬਣਾ ਦਿੰਦੇ ਆ। ਪਰ ਕਿਸੇ ਨੇ ਜੋ ਕੁਛ ਕਰਨਾ ਉਹਨਾਂ ਦੀ ਹੈਬਿਟ ਆ, ਉਹ ਉਹਨਾਂ ਦੀ ਪ੍ਰੋਬਲਮ ਆ। ਆਪ ਜਿਹੜਾ ਤੁਸੀਂ ਆ ਮਨ, ਉਹਨੂੰ ਜਿਹੜੀ ਸੁਰਤੀ ਆ ਉਹਨੂੰ ਨੇਕ ਰੱਖੋ, ਨੇਕ ਫੈਸਲਾ ਬਣਾਓ। ਉਸ ਹਿਸਾਬ ਦੇ ਨਾਲ ਤੁਸੀਂ ਆਪਣੇ ਬੱਚਿਆਂ ਵਾਸਤੇ ਅਪਰਚੂਨਿਟੀ ਛੱਡ ਕੇ ਜਾਓ ਇਹ, ਕਿਉਂਕਿ ਲੋਕ ਜਦੋਂ ਨਾਂ ਲੈਣ ਵੀ ਤੂੰ ਕਿਹਦਾ ਪੋਤਾ, ਕਿਹਦਾ ਪੁੱਤ ਆ, ਤੇ ਉਹਨਾਂ ਨੂੰ 20 ਜਣ ਦੀ ਲੋਕ ਰਿਸਪੈਕਟ ਦੇਣ। ਇੱਜ਼ਤ ਸਾਨੂੰ ਕਮਾਉਣੀ ਪੈਂਦੀ ਹੈ ਤੇ ਕਮਾਉਣੀ ਚਾਹੀਦੀ ਵੀ ਆ। ਪੈਸੇ ਦੇ ਨਾਲ ਨਾਲ ਸਾਨੂੰ ਇੱਜ਼ਤ ਕਮਾ ਕੇ ਵੀ ਛੱਡ ਕੇ ਜਾਣੀ ਚਾਹੀਦੀ ਆ। ਤੇ ਕਦੇ ਵੀ ਕੋਈ ਇਹੋ ਜਿਹਾ ਕੰਮ ਨਾ ਹੋਵੇ ਜਿਹਦਾ ਧੱਬਾ ਤੁਹਾਡੇ ਮੱਥੇ 'ਤੇ ਲੱਗਾ ਹੋਵੇ, ਤੇ ਉਹ ਵਿਚਾਰੇ ਬੱਚੇ ਜਿੰਨਾ ਮਰਜ਼ੀ ਕੰਮ ਕਰੀ ਜਾਣ, ਪਰ ਉਹਨਾਂ ਨੂੰ ਲੋਕ ਦੇਖਣ ਇਹ ਫਲਾਨੇ ਦਾ ਪੁੱਤ ਆ, ਇਹ ਉਹਦਾ ਪੁੱਤ ਆ, ਇਹ ਤਾਂ ਪਰਿਵਾਰ ਇਹੋ ਜਿਹਾ ਨਹੀਂ। ਉਹ ਕਿਉਂਕਿ ਜਦੋਂ ਕੋਈ ਵੀ ਚਿੱਟੇ ਕੱਪੜੇ 'ਤੇ ਸਮਝ ਲਓ ਕੋਈ ਕਾਲਾ ਦਾਗ ਆਹ ਡਾਈ ਦਾ ਕਰ ਲਓ, ਜਿੰਨਾ ਮਰਜ਼ੀ ਉਹਨੂੰ ਆਪਾਂ ਧੋ ਲਈਏ, ਉਹ ਥੋੜ੍ਹਾ ਬਹੁਤਾ ਰਹਿੰਦਾ ਹੀ ਆ। ਹਲਦੀ ਦਾ ਦਾਗ ਦੇਖ ਲਓ, ਜਿੰਨਾ ਮਰਜ਼ੀ ਉਹਨੂੰ ਕਿਸੇ ਚੀਜ਼ ਨਾਲ ਸਾਫ਼ ਕਰ ਲਈਏ, ਪਰ ਉਹ ਥੋੜ੍ਹਾ ਬਹੁਤਾ ਆਪਦਾ ਦੱਖ ਦਿਖਾਉਣਾ ਹੀ ਆ। ਆਪਾਂ ਵੀ ਆਪਦੇ ਬੱਚਿਆਂ ਵਾਸਤੇ, ਪਰਿਵਾਰ ਵਾਸਤੇ ਰਿਸਪੈਕਟ ਚੰਗੀ ਤਰ੍ਹਾਂ ਕਮਾਈਏ ਅਤੇ ਇਹਨਾਂ ਗੱਲਾਂ ਦਾ ਆਪਾਂ ਧਿਆਨ ਰੱਖੀਏ। ਕਮਾਉਣ ਦੇ ਦੋ ਹੈਗੇ ਆ ਕਿੰਨੇ ਸਾਧਨ ਆ। ਪਿਆਰ ਦੇ ਨਾਲ ਬੋਲਣਾ, ਕਿਸੇ ਨੂੰ ਕੌੜਾ ਲਫ਼ਜ਼ ਨਹੀਂ ਬੋਲਣਾ। ਹੋ ਸਕਿਆ ਕੋਈ ਤੁਹਾਨੂੰ ਪ੍ਰੋਬਲਮ ਦੱਸ ਰਿਹਾ, ਉਹਦੀ ਸਹੀ ਐਡਵਾਈਸ ਦੇਵੋ, ਸਹੀ ਜਗ੍ਹਾ 'ਤੇ ਜਾਣਾ, ਸਹੀ ਤਰੀਕੇ ਦੇ ਨਾਲ ਅਗਲੇ ਨਾਲ ਪਿਆਰ ਕਰਕੇ ਦਿਖਾਉਣਾ। ਉਹਨੂੰ ਹੈਲਪ ਦੀ ਲੋੜ ਆ, ਹੈਲਪ ਕਰੋ। ਕੋਈ ਵੀ ਉਹ ਕਿਤੇ ਜਾਣ ਦੀ ਜ਼ਰੂਰਤ ਹੈਗੀ ਆ, ਉਹ ਹੈਲਪ ਕਰਨੀ ਚਾਹੀਦੀ ਕਿਸੇ ਵੀ ਕਿਸਮ ਦੀ ਆ। ਬਹੁਤ ਕਿਸਮ ਦੀਆਂ ਹੋ ਜਾਂਦੀਆਂ। ਕੋਈ ਕਿਸੇ ਨੂੰ ਗੱਡੀ ਦੀ ਲਿਫਟ ਦੀ ਲੋੜ ਆ, ਕਿਸੇ ਨੂੰ ਕੋਈ ਬਿਮਾਰ ਆ, ਉਹਨੂੰ ਖਾਣੇ ਦੀ ਲੋੜ ਆ। ਹਰੇਕ ਕਿਸਮ ਦਾ ਸਾਨੂੰ ਕਰਨਾ ਚਾਹੀਦਾ ਵਾ। ਚੰਗਾ ਜੀ, ਧਿਆਨ ਦਿਓ ਇਹਨਾਂ ਗੱਲਾਂ ਵੱਲ। ਸਤਿ ਸ਼੍ਰੀ ਅਕਾਲ।